ਤਾਂ ਸਭ ਤੋਂ ਪਹਿਲਾਂ ਐਕਟਿਵਾ ਇਨਾਮ ਆ ਔਰ ਐਕਟਿਵਾ ਦੇਖਦੇ ਆ ਕਿਸ ਦੀ ਕਿਸਮਤ ਦੇ ਵਿੱਚ ਆਂਦੀ ਆ। ਬੱਚੇ, ਇੱਕ ਟੋਕਨ ਚੱਕ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਓ ਜੀ, ਪਹਿਲਾ ਟੋਕਨ ਚੱਕਿਆ ਗਿਆ ਵਾ।
ਆਜੂ, ਆਜੂ।
ਲਓ ਜੀ, ਇੱਕ ਮਿੰਟ ਚੁੱਪ ਹੋ ਜਾਓ, ਪਰਚੀ ਖੁੱਲਣ ਲੱਗੀ ਹੈ ਜੀ। ਪਹਿਲਾ ਇਨਾਮ ਐਕਟਿਵਾ ਸਨੀ ਸਿੰਘ, ਮੋਬਾਈਲ ਨੰਬਰ ਹੈਗਾ ਜੀ 75280 38102। ਇਸ ਵੀਰ ਨੇ ਐਕਟਿਵਾ ਜਿੱਤੀ ਆ। ਸਨੀ ਸਿੰਘ ਹੈਗਾ ਜੀ ਕੋਈ?
ਸਨੀ ਸਿੰਘ ਜੀ। ਲੈ ਕਿਸਮਤ ਹੈ ਇਹ।
ਇਸ ਵੀਰ ਨੇ ਜੀ ਐਕਟਿਵਾ ਜਿੱਤੀ ਆ। ਮੋਬਾਈਲ ਨੰਬਰ ਬੋਲੀਂ ਬਈ ਤੇਰਾ। ਟੋਕਨ ਨੰਬਰ ਬੋਲੀਂ ਕਿੰਨਾ? ਹਾਂਜੀ, 75280 38102। ਇਸ ਵੀਰ ਨੇ ਐਕਟਿਵਾ ਜਿੱਤੀ ਆ ਵੀ, ਤਾੜੀ ਲਾ ਦਿਓ ਜੀ ਇੱਕ ਵਾਰੀ।
ਲੈ ਬਈ।
ਭਾਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤੇ ਹਾਂ, ਜਿਹੜੀ ਤੁਹਾਡੀ ਕਿਸਮਤ ਜਾਗੀ ਆ। ਕਿੰਨੇ ਟੋਕਨ ਪਾਏ ਭਾਈ ਤੁਸੀਂ? ਚਾਰ ਪਾਏ। ਹਾਂ, ਇਹ ਭਾਈ ਨੇ ਚਾਰ ਟੋਕਨ ਪਾਏ ਸੀ। ਕਿਹੜਾ ਪਿੰਡ ਆਪਣਾ? ਹਾਂ, ਬੂਥਗੜ੍ਹ ਤੋਂ ਹੀ ਆਪਣੇ ਭਾਜੀ ਇਹ, ਜਿਨ੍ਹਾਂ ਨੇ ਚਾਰ ਟੋਕਨ ਪਾਏ ਸੀ, ਜਿਨ੍ਹਾਂ ਨੇ ਐਕਟਿਵਾ ਪਹਿਲਾ ਇਨਾਮ ਜਿੱਤਿਆ। ਜ਼ੋਰ ਨਾਲ ਤਾੜੀਆਂ ਹੋ ਜਾਵੇ ਇਸ ਭਰਾ ਦੇ ਨਾਲ।
ਕਿਹਦਾ ਮੁੰਡਾ?
ਹਾਂ।
ਭਾਦੀ ਦਾ ਮੁੰਡਾ।
ਅੱਛਾ, ਕਸ਼ਮੀਰ ਸਿੰਘ ਦਾ ਕਹਿ ਦੇ।
ਠੀਕ ਹੈ, ਠੀਕ ਹੈ ਜੀ।
ਹਾਂ, ਕਸ਼ਮੀਰ ਸਿੰਘ ਦਾ ਮੁੰਡਾ।